ਹੈਲੋ ਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ kirancookingandstiching ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਹੁਤ ਟਾਈਮ ਬਾਅਦ ਲਾਈਵ ਹੋਏ ਹਾਂ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਅਜਿਹੀ ਰੈਸਪੀ ਜਿਹੜੀ ਕਿ ਸਰਦੀਆਂ ਦੇ ਵਿੱਚ ਹੀ ਬਣਦੀ ਆ ਤੇ ਅਕਸਰ ਹੁੰਦਾ ਵੀ ਹਾਂ ਸਾਡੇ ਘਰ ਦੇ ਵਿੱਚ ਇਸ ਨੂੰ ਖਾਂਦੇ ਨਹੀਂ, ਤੇ ਅੱਜ ਆਪਾਂ ਉਹਨੂੰ ਬਣਾਵਾਂਗੇ ਇੱਕ ਅਲੱਗ ਤਰੀਕੇ ਦੇ ਨਾਲ। ਤੇ ਉਹਦੇ ਵਾਸਤੇ ਆਪਾਂ ਨੇ ਸਭ ਤੋਂ ਪਹਿਲਾਂ ਲੈਤਾ ਹੈਗਾ, ਤੁਸੀਂ ਤੇਲ, ਆਇਲ, ਸਰ੍ਹੋਂ ਦਾ ਜੋ ਵੀ ਹੈ ਨਾ ਯੂਜ਼ ਕਰਨਾ ਚਾਹੁੰਦੇ, ਵੈਸੇ ਸਰ੍ਹੋਂ ਦੇ ਤੇਲ ਦੇ ਵਿੱਚ ਜ਼ਿਆਦਾ ਵਧੀਆ ਬਣਦੀ ਆ। ਤੇ ਫਿਰ ਆਪਾਂ ਇਹਦੇ ਵਿੱਚ ਪਾਇਆ 1 ਚਮਚ ਜੀਰਾ, ਉਸ ਤੋਂ ਬਾਅਦ 3-4 ਪਿਆਜ਼, ਥੋੜ੍ਹਾ ਜਿਹਾ ਅਦਰਕ ਤੇ ਲਸਣ। ਹੁਣ ਆਪਾਂ ਇਹਨੂੰ ਬਿਲਕੁਲ ਪੰਜਾਬੀ ਸਟਾਈਲ ਦੇ ਵਿੱਚ ਚੁੱਲ੍ਹੇ ਦੀ ਅੱਗ ਤੇ ਹੈ ਨਾ, ਚੁੱਲ੍ਹੇ ਤੇ ਬਣਾ ਰਹੇ ਹਾਂ। ਤੇ ਜਿਹੜੇ ਜਿਹੜੇ ਭੈਣ ਭਰਾ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਹਾਂਜੀ, ਅੱਜ ਆਪਾਂ ਬਣਾਵਾਂਗੇ ਮੇਥੇ ਦੀ ਹੈ ਨਾ ਸਬਜ਼ੀ, ਜਿਹੜੀ ਕਿ ਅਕਸਰ ਮੇਰੀਆਂ ਭੈਣਾਂ ਮੈਨੂੰ ਕਹਿੰਦੀਆਂ ਹੁੰਦੀਆਂ ਸੀ ਜਦੋਂ ਕਿ ਮੈਂ ਪਹਿਲਾਂ ਆਪਣੇ ਦੂਸਰੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਲਾਈਵ ਕਰਦੀ ਹੁੰਦੀ ਸੀ ਕਿ ਦੀਦੀ ਵੀ ਜਦੋਂ ਅਸੀਂ ਬਣਾਉਂਦੇ ਆ ਨਾ ਤਾਂ ਜਾਂ ਤਾਂ ਪਾਣੀ ਜਿਹੇ ਵਾਲੀ ਬਣ ਜਾਂਦੀ ਹੈ ਜਾਂ ਥੋੜ੍ਹੀ ਜਿਹੀ ਕੜੱਤਣ ਤੇ ਬਣ ਜਾਂਦੀ ਹੈ ਤੇ ਸਾਡੇ ਘਰ ਦੇ ਵਿੱਚ ਨਾ ਬੱਚੇ ਨਹੀਂ ਖਾਂਦੇ। ਤਾਂ ਅੱਜ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਇੱਕ ਤਰੀਕਾ ਦੱਸਾਂਗੇ ਜਿਹਦੇ ਨਾਲ ਨਾ ਤਾਂ ਉਹ ਕੜੱਤਣ ਤੇ ਬਣੇਗੀ ਤੇ ਨਾ ਹੀ ਉਹ ਪਾਣੀ ਜਿਹੀ ਵਾਲੀ ਬਣੇਗੀ। ਤੇ ਹੁਣ ਆਪਾਂ ਚੰਗੇ ਤਰੀਕੇ ਦੇ ਨਾਲ ਪਿਆਜ਼, ਅਦਰਕ, ਲਸਣ ਜੋ ਵੀ ਆਪਾਂ ਨੇ ਪਾਏ ਨੇ ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਤੇ ਇਹਨੂੰ ਆਪਾਂ ਅੱਜ ਚੁੱਲ੍ਹੇ ਤੇ ਬਣਾ ਰਹੇ ਹਾਂ। ਤੇ ਇਹਦੇ ਲਈ ਆਪਾਂ ਨੇ ਲੈਤੀ ਹੈਗੀ ਮੇਥੀ, ਪਾਲਕ ਤੇ ਧਨੀਆ। ਚੰਗੇ ਤਰੀਕੇ ਨਾਲ ਕਟਿੰਗ ਕਰਕੇ ਆਪਾਂ ਨੇ ਇਹਨੂੰ ਧੋ ਕੇ ਸੁਕਾ ਲਿਆ। ਤੇ ਦੇਖੋ, ਤੇ ਅਗਲੀ ਚੀਜ਼ ਆਪਾਂ ਇਹਦੇ ਵਿੱਚ ਨਾਲ ਲੈਤੇ ਨੇ ਆਲੂ। ਇਹਨਾਂ ਨੂੰ ਆਪਾਂ ਨੇ ਭਿਉਂ ਕੇ ਰੱਖ ਦਿੱਤਾ ਹੈਗਾ, ਕਿਉਂਕਿ ਆਲੂਆਂ ਦੇ ਵਿੱਚ ਬਹੁਤ ਸਾਰੀ ਹੈ ਨਾ ਰੇਹ ਵਗੈਰਾ ਹੁੰਦੀ ਹੈ, ਜਦੋਂ ਆਪਾਂ ਇਦਾਂ ਹੀ ਪਾ ਲੈਂਦੇ ਹਾਂ ਨਾ ਫਿਰ ਉਹ ਆਪਣੀ ਸਿਹਤ ਲਈ ਠੀਕ ਨਹੀਂ। ਤਾਂ ਇਹਨਾਂ ਨੂੰ 15-20 ਮਿੰਟ ਲਈ ਭਿਉਂ ਕੇ ਰੱਖ ਦਿਓ। ਤੇ ਸਭ ਤੋਂ ਮੇਨ ਗੱਲ ਕਿ ਜਦੋਂ ਵੀ ਆਪਾਂ ਨੇ ਕੋਈ ਵੀ ਦਾਲ ਸਬਜ਼ੀ ਬਣਾਉਣੀ ਹੈ ਤਾਂ ਜਦੋਂ ਆਪਾਂ ਨੇ ਪਿਆਜ਼ਾਂ ਨੂੰ ਭੁੰਨਣਾ ਹੈਗਾ ਨਾ, ਸੋਟੇ ਕਰਨਾ, ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਹਲਕਾ ਹੀ ਬਰਾਊਨ ਕਰਨਾ। ਇਹ ਨਹੀਂ ਹੈਗਾ ਵੀ ਆਪਾਂ ਕਾਲਾ ਕਰ ਲਈਏ, ਬਸ ਉਹੀ ਆਪਣੀ ਹੈ ਨਾ ਜਿਹੜੀ ਵੀ ਦਾਲ ਸਬਜ਼ੀ ਹੈ ਉਹਦਾ ਟੇਸਟ ਖਰਾਬ ਕਰ ਦਿੰਦਾ। ਤੇ ਹੁਣ ਆਪਾਂ ਚੰਗੇ ਤਰੀਕੇ ਦੇ ਨਾਲ ਇਹਨੂੰ ਭੁੰਨ ਲੈਂਦੇ ਹਾਂ, ਸਿਰਫ ਹਲਕਾ ਜਿਹਾ ਬਰਾਊਨ ਕਰਾਂਗੇ ਆਪਾਂ।
ਦੇਖੋ, ਜਿਹੜੇ ਭੈਣ ਭਰਾ ਮੈਨੂੰ ਜਾਣਦੇ ਆ ਬਾਈ ਫੇਸ, ਉਹਨਾਂ ਨੂੰ ਪਤਾ ਵੀ ਮੈਂ ਕੁਕਿੰਗ ਪਹਿਲਾਂ ਉਹਨਾਂ ਨੂੰ ਚੁੱਲ੍ਹੇ ਤੇ ਵੀ ਹੈ ਨਾ, ਸਾਰੀ ਆਪਣੀ ਟ੍ਰੈਡੀਸ਼ਨਲ ਤਰੀਕੇ ਨਾਲ ਜਿਵੇਂ ਪੰਜਾਬੀ ਆਪਣੇ ਹੈ ਨਾ ਕਰਦੇ ਆ, ਉੱਦਾਂ ਵੀ ਕਰੀ ਆਪਣੀ। ਤੇ ਜਿਹੜੀ ਆਪਣੀ ਹੁਣ ਫਾਸਟ ਫੂਡ ਹੈ, ਉਹਦੀ ਵੀ ਸਾਰੇ ਦੀ ਤੁਹਾਨੂੰ ਵੀਡੀਓ ਆਪਣੇ ਦੂਸਰੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਮਿਲ ਜਾਣਗੀਆਂ। ਪਰ ਹੁਣ ਆਪਾਂ ਨੇ ਅਲੱਗ ਬਣਾ ਲਿਆ ਇਹ ਚੈਨਲ, ਹੁਣ ਆਪਾਂ ਇਹ ਤੇ ਹੀ ਪਾਇਆ ਕਰਾਂਗੇ ਇਹ ਕੁਕਿੰਗ ਵਾਲੀਆਂ, ਤੇ ਦੂਸਰਾ ਆਪਣਾ ਅਲੱਗ ਹੈਗਾ।
ਮੇਰੇ ਕੋਲ ਸਾਰੇ ਜਾਂਦੇ ਨੇ।
ਹਾਂ, ਸਾਰੇ ਜਾਂਦੇ ਉਹ ਜਿਹੜੇ ਦੂਜੇ ਪਹਿਲਾਂ ਸੀਗੇ ਆਹ ਬੁੜਾ ਪਿਆ ਉਹ ਵੀ ਆਉਂਦੇ ਆ। ਹਾਂ, ਬੁੜਾ ਮੇਰੇ ਕੋਲ ਆਇਆ ਸੀ। ਉਹ ਵੀ ਦੇਖੀ ਆਇਆ ਦੱਸ ਦੇ ਫੁਲਕਾਰੀ ਦਾ ਪਰਿਵਾਰ ਵਾਲਾ ਕਰਦੇ ਸਾਰੇ ਆਉਂਦੇ ਸੀ। ਇਹ ਵੀ ਜਿਹੜੀ ਉਹਨਾਂ ਨੂੰ ਮਤਲਬ ਕਿ ਕੰਮ ਦੇ ਮਾਰ
ਦੂਜੇ
ਤਾਰੇ ਕਹਿੰਦੀ ਮਸਲਾ ਕਰ ਥੋੜੇ ਬਹੁਤ ਵਿਆਹ।
ਦੂਜੇ ਲਾ
ਦੂਜੇ ਵੀ ਲੱਗ ਸੀ ਉਹ ਲੱਗ ਤਾਂ ਨਹੀਂ ਨਾ ਪਤਾ ਸੀ।
ਹਾਂ,
ਉਹਨਾਂ ਦਾ
ਸਾਰੇ
ਸਾਰੇ ਜਿਹੜੇ ਵੱਡੀਆਂ ਰੰਗ ਲੱਗ ਹੋਏ।
ਬਾਅਦ ਚ ਬੁੜਾ ਮਾਸੀ ਨਾਲ
ਹਾਂ।
ਉਹ ਵੀ।
ਹਾਂ, ਉਹਨਾਂ ਦਾ ਮੈਂ ਤਾਂ ਉਹਨਾਂ ਦਾ ਬਣੀ ਪੈਸੇ ਦੀ ਦੇਖੀ ਹੈ।
ਹਾਂ।
ਮੇਰੀ
ਨਹੀਂ, ਜਿਹੜੇ ਪਹਿਲੇ ਸੀਗੇ ਉਹ।
ਉਹ ਤਾਂ ਪਹਿਲੀ ਹੋਏ ਲੱਗ ਵਿਆਹ ਤੋਂ ਪਹਿਲਾਂ।
ਕਿਹੜੇ ਕਿਹੜੇ ਵਿਆਹ ਤੋਂ? ਅੱਛਾ, ਜਿਹੜੇ ਦੂਜੀ ਪੁਰਾਣਾ ਵਿਆਹ ਕਰਾਇਆ ਸੀ।
ਹਾਂ। ਹਾਂ, ਉਹ ਤਾਂ ਵਿਆਹ ਚ ਪਤਾ ਨੀ ਭਈਏ ਦੀ ਨੇ ਵਿਆਹ ਨਹੀਂ ਪਤਾ ਨਹੀਂ ਵਿਆਹ
ਹਾਂਜੀ, ਹੁਣ ਆਪਣਾ ਪਿਆਜ਼, ਅਦਰਕ, ਲਸਣ ਹਲਕਾ ਹਲਕਾ ਬਰਾਊਨ ਹੋਣ ਲੱਗ ਗਿਆ, ਥੋੜਾ ਜਿਹਾ ਆਪਾਂ ਹੋਰ ਕਰ ਲਾਂਗੇ।
ਹਾਂ। ਹੁਣ ਤਾਂ ਬਸ ਇਹਨੇ ਦੁਬਾਰੇ।
ਮਤਲਬ
ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ, ਪਾਲਕ ਤੇ ਧਨੀਆ ਜਿਹੜਾ ਆਪਣੇ ਕਟਿੰਗ ਕਰਕੇ ਰੱਖਿਆ ਹੋਇਆ।
ਹਾਂ।
ਇਹ ਬੁੜਾ ਪਹਿਲੀ ਵਾਰ ਆਇਆ ਸੀ ਵਿਆਹ।
ਪਤਾ ਨਹੀਂ।
ਇਹਦੀ ਭੈਣ ਵੀ ਆਈ ਹੈ?
ਨਾ ਨਾ।
ਹੋਰ ਕਿੱਥੇ ਗਿਆ?
ਹਾਂ, ਉਹ ਕਿਤੇ
ਤੇ ਉਹਨਾਂ ਦੀ ਕੁੜੀ ਨੂੰ ਤੂੰ ਠੀਕ ਜਾਂਦੀ ਹੈ।
ਹਾਂ, ਉਹਨਾਂ ਦੀ ਭੈਣ ਦੀ ਕੁੜੀ ਨੂੰ
ਦੂਜੇ ਪਾਣੀ ਵਾਲੇ।
ਪਿੱਛੇ ਤਾਰਾ ਆ ਗਿਆ।
ਤਾਰਾ ਫਿਰ ਮਗਰੋਂ ਇਹਦੇ ਹੋਇਆ।
ਜਾਂ ਤਾਰਾ ਮਗਰੋਂ ਇਹਦੇ ਹੋ ਗਿਆ।
ਹਾਂ।
ਫਿਰ ਤਾਰੇ ਨੂੰ।